ਉਸ ਦਿਨ ਤੋਂ ਲੈ ਕੇ ਅਜੇ ਤੱਕ ਸਾਡੇ ਵੀਰ, ਸਾਡੀਆਂ ਮਾਵਾਂ ਭੈਣਾਂ ਦੇ ਗਲੇ ਖਰਾਬ ਨੇ ਉਹਨਾਂ ਗੋਲਿਆਂ ਦਾ ਕਰਕੇ, ਪਰ ਉਸ ਦਿਨ ਤੋਂ ਲੈ ਕੇ ਇੱਕ ਦਿਨ ਵੀ ਘਰੇ ਨਹੀਂ ਬੈਠੇ। ਚਾਹੇ ਉਹ ਕੋਈ ਪਿੰਡਾਂ ਦੇ ਵਿੱਚ ਸੰਘਰਸ਼ ਚੱਲਦੇ ਹੋਣ, ਕੁਰਕੀਆਂ ਲੈ ਕੇ ਆਉਂਦੇ ਹੋਣ, ਚਾਹੇ ਵਾਰੰਟ ਕਰਜ਼ੇ ਲੈ ਕੇ ਆਉਂਦੇ ਹੋਣ, ਉਹਨਾਂ ਨੂੰ ਵਾਪਸ ਮੋੜਿਆ ਜਦੋਂ ਵਾਰੰਟ ਕਰਜ਼ੇ ਲੈ ਕੇ ਆਉਂਦੇ ਨੇਗੇ, ਕਿਉਂਕਿ ਪਹਿਲਾਂ ਹੀ ਸਰਕਾਰਾਂ ਦੀਆਂ ਘਟੀਆ ਨੀਤੀਆਂ ਕਰਕੇ ਸਾਡੇ ਤੇ ਚੜ੍ਹਦੇ ਨੇਗੇ ਕਰਜ਼ੇ। ਫਿਰ ਇਹ ਸਰਕਾਰਾਂ ਲਿਆਉਂਦੀਆਂ ਨੇ ਵਾਰੰਟ ਕਰਜ਼ੇ, ਫਿਰ ਲਿਆਉਂਦੀਆਂ ਨੇ ਘਰਾਂ ਦੀਆਂ ਤੇ ਜ਼ਮੀਨਾਂ ਦੀਆਂ ਕੁਰਕੀਆਂ। ਇਸ ਕਰਕੇ ਕਹਿਣੇ ਆਗੇ ਵੀ ਬਈ ਸਾਨੂੰ ਜਾਗਦੇ ਰਹਿਣਾ ਚਾਹੀਦਾਗਾ। ਸਾਡੇ ਤੇ ਕਰਜ਼ੇ ਚੜ੍ਹਦੇ ਕਿਉਂ ਨੇ? ਜਦੋਂ ਤਾਂ ਅਸੀਂ ਪਰਾਲੀ ਨੂੰ ਅੱਗ ਲਾਉਣੀ ਹੈਗੇ, ਉਦੋਂ ਇਹਨਾਂ ਦੀ ਸੈਟੇਲਾਈਟ ਕੰਮ ਕਰਦੀ ਹੈਗੀ, ਉਦੋਂ ਲਾਲ ਐਂਟਰੀਆਂ ਮਾਰਦੇ ਨੇ ਸਾਡੇ ਖੇਤਾਂ ਦੀਆਂ ਜ਼ਮੀਨਾਂ ਤੇ। ਜਦੋਂ ਸਾਡੇ ਉੱਤੇ ਕਣਕ ਨੂੰ ਸੁੰਡੀ ਪੈਂਦੀ ਆ, ਉਦੋਂ ਕੋਈ ਅਧਿਕਾਰੀ ਆ ਕੇ ਤੇ ਖੜਦਾ ਨਹੀਂ, ਉਦੋਂ ਇਹਨਾਂ ਦੀ ਸੈਟੇਲਾਈਟ ਕੰਮ ਨਹੀਂ ਕਰਦੀ। ਦਿਖਾਓ ਸੁੰਡੀ ਕਿੱਥੇ ਆ, ਕਿੰਨੀ ਕੁ ਜਿਹੜੀ ਉਹਦੇ ਵਿੱਚ ਅਸੀਂ ਪਾ ਚੁੱਕੇ ਆ, ਦੋ ਦੋ ਵਾਰੀ ਵੀਰਾਂ ਦੇ ਵਿੱਚ ਦਵਾਈ ਪਾਤੀ ਹੈਗੀ, ਪਰ ਸੁੰਡੀ ਨਹੀਂ ਮਰ ਰਹੀ। ਪਰ ਹਾਂ, ਉਹ ਤੇ ਜਿਹੜੀ ਇਹ ਸਪਰੇਹਾਂ ਨੇ, ਰੇਹਾਂ ਨੇ, ਸਾਡੇ ਮਾਵਾਂ ਦੇ ਜਿਹੜੇ ਪੁੱਤ ਨੇਗੇ, ਜਾਂ ਤਾਂ ਉਹ ਸਪਰੇਹਾਂ ਪੀ ਕੇ ਮਰ ਰਹੇ ਨੇ, ਇਹਨਾਂ ਜਿਹੜੇ ਕਰਜ਼ੇ ਚਾੜ੍ਹੇ ਨੇ ਸਰਕਾਰਾਂ ਨੇ, ਜਾਂ ਸਾਡੇ ਚਿੱਟੇ ਦੀ ਭੇਟ ਚੜ੍ਹ ਕੇ ਸਾਡੇ ਨੌਜਵਾਨ ਜਿਹੜੇ ਮਰ ਰਹੇ ਨੇ। ਪਰ ਸਰਕਾਰ ਨੂੰ ਉਦੋਂ ਪੁਲਿਸ ਨਹੀਂ ਤੇ ਆਉਂਦੀ ਜਦੋਂ ਕਿਸੇ ਦਾ ਪੁੱਤ, ਜਦੋਂ ਬਾਂਹ ਦੇ ਵਿੱਚ ਸਿਰਿੰਜ ਲਾ ਕੇ ਉਹਦੀ ਮੌਤ ਹੋ ਜਾਂਦੀ ਹੈਗੀ, ਉਦੋਂ ਨਹੀਂ ਇਹਨਾਂ ਦੀ ਪੁਲਿਸ ਉੱਥੇ ਜਾਂਦੀ। ਪੁਲਿਸ ਸਿਰਫ ਤੁਹਾਡੇ ਤੇ ਲਾਠੀਆਂ ਵਾਸਤੇ ਰੱਖੀ ਹੋਈ ਹੈਗੀ, ਤੁਹਾਡੇ ਤੇ ਅੱਥਰੂ ਗੈਸ ਦੇ ਗੋਲੇ ਵਸਾਉਣ ਵਾਸਤੇ ਰੱਖੀ ਹੋਈ ਹੈਗੀ। ਜਿਹੜੀ ਪੁਲਿਸ ਆ, ਜਿਹੜੇ ਕਹਿੰਦੇ ਸੀ ਅਸੀਂ ਲੋਕਾਂ ਦੇ ਆ, ਉਹ ਤੁਹਾਡੇ ਨਹੀਂ, ਇਹ ਨਹੀਂ ਇੱਥੋਂ ਦੇ ਭੂਸਰੇ ਹੋਏ।